ਅਸੀਂ ਅੱਜ ਸਾਂਝਾ ਅਧਿਆਪਕ ਮੋਰਚਾ ਤੇ ਡੀਟੀਐਫ ਵੱਲੋਂ ਸਾਂਝੇ ਰੂਪ ਦੇ ਵਿੱਚ ਸਿੱਖਿਆ ਮੰਤਰੀ ਨਾਲ ਮੀਟਿੰਗ ਕੀਤੀ ਸੀ। ਮੀਟਿੰਗ ਦੇ ਵਿੱਚ ਜਿਹੜਾ ਮੰਤਰੀ ਸਾਹਿਬ ਦਾ ਰਵੱਈਆ ਉਹ ਬਿਲਕੁਲ ਠੀਕ ਨਹੀਂ ਸੀ। ਉਹਨਾਂ ਨੇ ਕਿਹਾ ਵੀ ਗਿਣਤੀ ਦੇ ਆਧਾਰ ਤੇ ਅਧਿਆਪਕ ਦੇਣੇ ਆ। ਤੁਸੀਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਥੋੜੀ ਕੀਤਾ ਸੀ ਵੀ ਅਸੀਂ ਕੁਝ ਸਪੈਸ਼ਲ ਸਕੂਲਾਂ ਦੇ ਵਿੱਚ ਅਧਿਆਪਕ ਪੜਾਉਣੇ ਆ ਜਾਂ ਕੁਝ ਚੋਣਵੇਂ ਸਕੂਲਾਂ ਦੇ ਵਿੱਚ ਅਧਿਆਪਕ ਦੇਣੇ ਆ, ਬਾਕੀ ਪੰਜਾਬ ਦੇ ਬੱਚਿਆਂ ਨੂੰ ਪੜਾਉਣਾ ਨਹੀਂ। ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਜ਼ੋਰਦਾਰ ਨਾਲ ਮਤ ਰੱਖਿਆ ਵੀ ਜਿੰਨੇ ਵੀ ਖਾਲੀ ਸਟੇਸ਼ਨ ਆ, ਸਾਰੇ ਖਾਲੀ ਸਟੇਸ਼ਨ ਦਿਖਾਏ ਜਾਣ। ਵਿੱਦਿਆ ਦਾ ਹੱਕ, ਚਾਹੇ ਸਕੂਲ ਦੇ ਵਿੱਚ ਬੱਚਿਆਂ ਦੀ ਗਿਣਤੀ ਵੱਧ ਆ ਜਾਂ ਬੱਚਿਆਂ ਦੀ ਗਿਣਤੀ ਘੱਟ ਆ, ਸਾਰੇ ਸਾਰਿਆਂ ਦਾ ਉਹਦੇ ਉੱਤੇ ਹੱਕ ਆ। ਇਹਦੇ ਨਾਲ ਨਾਲ ਜਿਹੜਾ ਇੱਕ ਬਹੁਤ ਕਹਿ ਲਓ ਕੁੱਢਰ ਰਵੱਈਆ ਸਿੱਖਿਆ ਮੰਤਰੀ ਦਾ ਇਹ ਸਾਹਮਣੇ ਆਇਆ ਵੀ ਅਸੀਂ ਤਾਂ ਅਗਲੇ ਸਾਲ ਮਿਡਲ ਸਕੂਲ ਸਾਰੇ ਬੰਦ ਕਰਨੇ ਆ। ਅਸੀਂ ਸਪਸ਼ਟ ਰੂਪ ਦੇ ਵਿੱਚ ਕਿਹਾ ਵੀ ਐਂ ਤੁਸੀਂ ਮਿਡਲ ਸਕੂਲ ਕਿਵੇਂ ਬੰਦ ਕਰ ਲਓਗੇ? ਸਤਿਕਾਰਯੋਗ ਸਾਥੀਓ, ਸਿੱਧਾ ਰੂਪ ਆ ਵੀ ਜਿਹੜੀ ਐਨਈਪੀ ਦੋ ਹਜ਼ਾਰ ਵੀਹ ਲਾਗੂ ਕਰਨ ਵੱਲ ਜਿਹੜੀ ਇਹ ਆਪ ਦੀ ਸਰਕਾਰ ਵਧ ਰਹੀ ਆ, ਜਿਹੜੀ ਕਹਿੰਦੀ ਸੀ ਮੋਦੀ ਸਰਕਾਰ ਦੀ ਐਨਈਪੀ ਦੋ ਹਜ਼ਾਰ ਵੀਹ ਦਾ ਵਿਰੋਧ ਕਰਦੀ ਸੀ, ਚਾਹੇ ਪੀਐਮ ਸ਼੍ਰੀ ਹੋਵੇ, ਮਿਡਲ ਸਕੂਲਾਂ ਨੂੰ ਬੰਦ ਕਰਨਾ ਹੋਵੇ, ਉਸ ਪਾਸੇ ਵਧ ਰਹੀ ਆ। ਦੂਜਾ ਜਿਹੜਾ ਆਰਟ ਐਂਡ ਕਰਾਫਟ ਤੇ ਪੀਟੀਆਈ ਦੇ ਅਧਿਆਪਕ, ਉਹਨਾਂ ਦਾ ਗ੍ਰੇਡ ਜਿਹੜਾ ਦੋ ਹਜ਼ਾਰ ਗਿਆਰਾਂ 'ਚ ਉਹਨਾਂ ਨੂੰ ਚੁਤਾਲੀ ਸੌ ਮਿਲਿਆ ਸੀ, ਉਹਨੂੰ ਬੱਤੀ ਸੌ ਕੀਤਾ। ਉਹਦੇ ਸੰਬੰਧੀ ਵੀ ਰਵੱਈਆ ਉਹਨਾਂ ਦਾ ਸੰਤੋਸ਼ਜਨਕ ਨਹੀਂ ਸੀ। ਉਹਨਾਂ ਨੂੰ ਕਿਹਾ ਸੀ ਵੀ ਇਸ ਪੱਤਰ ਤੇ ਰੋਕ ਲਗਾਈ ਜਾਵੇ। ਸਭ ਤੋਂ ਮਾੜੀ ਗੱਲ, ਬਿਨਾਂ ਮੀਟਿੰਗ ਪੂਰੀ ਹੋਏ ਅਸੀਂ ਸਵੇਰੇ ਤੁਰੇ ਵੇ ਛੇ ਵਜੇ ਦੇ, ਚੰਡੀਗੜ੍ਹ ਗਿਆਰਾਂ ਵਜੇ ਪਹੁੰਚ ਗਏ। ਇੱਥੇ ਲਗਾਤਾਰ ਵੇਟ ਕਰ ਰਹੇ ਹਾਂ। ਮੀਟਿੰਗ ਸ਼ੁਰੂ ਹੋਈ ਹੈ ਪੰਜ ਵਜੇ ਤੋਂ ਬਾਅਦ ਤੇ ਮੰਤਰੀ ਸਾਹਿਬ ਨੇ ਜਿਹੜੇ ਪੰਜ ਛੇ ਏਜੰਡੇ ਉਹਨਾਂ ਨੂੰ ਵੀ ਪੂਰਾ ਨਹੀਂ ਕੀਤਾ। ਉਹਨਾਂ ਏਜੰਡਿਆਂ ਨੂੰ ਪੂਰਾ ਕੀਤੇ ਬਿਨਾਂ ਉਹ ਮੀਟਿੰਗ ਛੱਡ ਕੇ ਚਲੇ ਗਏ। ਅਸੀਂ ਇਹਦੇ ਤੇ ਜਿਹੜਾ ਤੈਅ ਕੀਤਾ ਹੋਇਆ ਪ੍ਰੋਗਰਾਮ ਆ, ਉਹ ਤੈਅ ਕੀਤਾ ਹੋਇਆ ਪ੍ਰੋਗਰਾਮ ਸਾਡੇ ਸਾਥੀ ਦੱਸਣਗੇ। ਉਹਦੇ ਬਾਰੇ ਤੈਅ ਕੀਤਾ ਪ੍ਰੋਗਰਾਮ ਇਹ ਸੀ ਵੀ ਤੇਈ ਤਰੀਕ ਨੂੰ ਜ਼ਿਲ੍ਹਾ ਪੱਧਰ ਤੇ ਸਿੱਖਿਆ ਮੰਤਰੀ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਅਰਥੀਆਂ ਫੂਕੀਆਂ ਜਾਣਗੀਆਂ। ਅਗਲੀ ਗੱਲ ਸਾਥੀ ਸੁਰਿੰਦਰ ਪੁਆਰੀ ਕਰਨਗੇ।
ਪਿੱਛੇ ਨੂੰ ਆ ਜਾਓ, ਆਇਓ।